ਬਹੁਤੇ ਕਹਿੰਦੇ ਨੇ ਅੱਜ ਜੀ ਅਸੀਂ ਆਜ਼ਾਦ ਆ, ਸਾਨੂੰ ਕੋਈ ਵੀ ਦੁੱਖ ਨਹੀਂ, ਬਹੁਤੀ ਫਰੀਡਮ ਆ, ਕਿਸੇ ਵੀ ਅਸੀਂ ਦੇਸ਼ ਤੇ ਆਪਣੀ ਮਰਜ਼ੀ ਨਾਲ ਜਾ ਸਕਦੇ ਆ। ਖਾਲਸਾ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜਿਹੜੇ ਸਿੱਖਾਂ ਦੇ ਮੋਢੀ ਹੋਏ, ਸਿੱਖਾਂ ਦੇ ਪਹਿਲੇ ਗੁਰੂ ਹੋਏ, ਜਿੱਥੇ ਉਹਨਾਂ ਦਾ ਜਨਮ ਹੋਇਆ, ਪ੍ਰਕਾਸ਼ ਹੋਇਆ ਨਾ ਸ੍ਰੀ ਨਨਕਾਣਾ ਸਾਹਿਬ, ਤੇ ਅੱਜ ਸਿੱਖਾਂ ਨੂੰ ਜਾਣ ਵਾਸਤੇ ਪਾਸਪੋਰਟ ਬਣਾਉਣੇ ਪੈਂਦੇ ਨੇ। ਦੱਸੋ ਖਾਲਸਾ ਜੀਓ, ਅੱਜ ਕਿਹੜਾ ਐਸਾ ਸਿੱਖ ਹੈ ਜਿਹੜਾ ਪਾਸਪੋਰਟ ਤੋਂ ਬਗੈਰ ਸ੍ਰੀ ਨਨਕਾਣਾ ਸਾਹਿਬ ਦੇ ਦਰਸ਼ਨ ਕਰ ਸਕਦਾ ਹੈ ਜੀ, ਸ੍ਰੀ ਪੰਜਾ ਸਾਹਿਬ ਦੇ ਦਰਸ਼ਨ ਕਰ ਸਕਦਾ ਏ? ਹੋਰ ਪਤਾ ਨਹੀਂ ਕਿੰਨੇ ਕੁ ਅਸਥਾਨ ਖਾਲਸਾ ਜੀ ਜਿਹੜੇ ਸਾਡੇ ਪਾਕਿਸਤਾਨ ਦੇ ਵਿੱਚ ਰਹਿ ਜਾਣਾ ਕੀਤੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਵਾਲਾ ਅਸਥਾਨ ਖਾਲਸਾ ਜੀ, ਭਾਈ ਮਨੀ ਸਿੰਘ ਜੀ ਸ਼ਹੀਦੀ ਵਾਲਾ ਅਸਥਾਨ ਸਾਰੇ ਪਾਕਿਸਤਾਨ ਦੇ ਵਿੱਚ ਰਹਿ ਗਏ। ਅੱਧੀ ਸਿੱਖੀ ਖਾਲਸਾ ਸਾਡੀ ਪਾਕਿਸਤਾਨ ਦੇ ਵਿੱਚ ਹੈ, ਸਾਨੂੰ ਦੂਰ ਕਰ ਦਿੱਤਾ ਗਿਆ ਜੇ। ਤੇ ਅਸੀਂ ਕਹਿ ਦਿੰਦੇ ਹਾਂ ਜੀ ਸਾਨੂੰ ਤਾਂ ਆਜ਼ਾਦੀ ਮਿਲ ਗਈ, ਹੁਣ ਸਾਨੂੰ ਕਿਸੇ ਪ੍ਰਕਾਰ ਦਾ ਦੁੱਖ ਨਹੀਂ। ਜਦੋਂ ਦੇ ਖਾਲਸਾ ਜੀ ਸਾਨੂੰ ਦੂਰ ਕੀਤਾ ਸਾਡੇ ਅਸਥਾਨਾਂ ਤੋਂ, ਤੇ ਉਦੋਂ ਦੇ ਅੱਜ ਸਿੱਖਾਂ ਵਿੱਚ ਅੱਧੀ ਸਿੱਖੀ ਆਪਣੇ ਆਪ ਹੀ ਖਤਮ।